ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਹਾਂ ਡਾਕਟਰ ਕੁਲਵਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਹੈ, ਜਿਹੜੇ ਕਿਸਾਨ ਵੀਰਾਂ ਦੇ ਸਵਾਲ ਆ ਰਹੇ ਆ ਕਿ ਝੋਨੇ ਦੀ ਫਸਲ ਦੇ ਵਿੱਚ ਜੜ੍ਹਾਂ ਕਾਲੀਆਂ ਹੋਣਾ, ਵਾਧਾ ਨਹੀਂ ਹੋ ਰਿਹਾ, ਜਾਂ ਜਿਹੜੇ ਥੱਲੇ ਵਾਲੇ ਪੱਤੇ ਪੀਲੇ ਪੈ ਰਹੇ ਆ, ਗਰੋਥ ਰੁਕ ਰਹੀ ਹੈ, ਇਹਨਾਂ ਬਾਰੇ ਜਿਹੜੇ ਮੇਨ ਸਵਾਲ ਆ ਰਹੇ ਆ, ਉਹਦੇ ਬਾਰੇ ਤੁਹਾਡੇ ਨਾਲ ਜਿਹੜੀ ਜਾਣਕਾਰੀ ਆਪਾਂ ਸਾਂਝੀ ਕਰਾਂਗੇ ਕਿ ਇਹਦੇ ਵਿੱਚ ਕੀ ਸਮੱਸਿਆ ਕੀ ਹੈ, ਉਹਦਾ ਆਪਾਂ ਹੱਲ ਕਰ ਸਕਦੇ ਹਾਂ। ਅਤੇ ਕਈ ਕਿਸਾਨ ਵੀ ਜਿਹੜੇ ਉਹ ਉੱਲੀ ਨਾਸ਼ਕ ਜਾਂ ਕੀਟਨਾਸ਼ਕ ਜਿਹੜੀਆਂ ਜ਼ਹਿਰਾਂ, ਉਹ ਯੂਰੀਆ ਦੀ ਜਿਹੜੀ ਡੋਜ਼ ਦੇ ਨਾਲ, ਜਿਹੜੀ ਯੂਰੀਆ ਖਾਦ ਆਪਾਂ ਪਾਉਣੀ ਆ ਉਹਦੇ ਨਾਲ ਜਿਹੜਾ ਮਿਕਸ ਕਰਕੇ ਪਾ ਰਹੇ ਆ, ਕਿ ਉਹਦੇ ਨਾਲ ਆਪਣੀ ਜਿਹੜੀ ਪਾਉਣੀ ਸਹੀ ਹੈ ਜਾਂ ਗਲਤ ਹੈ। ਅਤੇ ਪਲੱਸ ਜਿਹੜਾ ਇਹ ਦੇਖਣ 'ਚ ਆਇਆ ਕਿ ਕਿਸਾਨ ਵੀਰ ਜਿਹੜੇ ਹੈਗੇ ਆ ਕੀਟਨਾਸ਼ਕ ਜਾਂ ਉੱਲੀ ਨਾਸ਼ਕ ਜਿਹੜੇ ਆਪਣੇ ਹੱਥਾਂ ਦੇ ਰਾਹੀਂ, ਨੰਗੇ ਹੱਥਾਂ ਰਾਹੀਂ ਜਿਹੜਾ ਹੈਗਾ ਹਰੇ ਹੱਥ ਨੀਲੇ ਹੱਥ ਜਿਹੜੇ ਕਰਕੇ ਅਤੇ ਉਹ ਫੋਟੋਆਂ ਪਾ ਰਹੇ ਆ, ਉਹ ਸਹੀ ਹੈ ਜਾਂ ਗਲਤ ਹੈ, ਇਹਦੇ ਬਾਰੇ ਆਪਾਂ ਜਾਣਕਾਰੀ ਸਹੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਹੜੇ ਨਵੇਂ ਕਿਸਾਨ ਵੀਰ ਜੁੜੇ ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਵਾਲਾ ਬਟਨ ਦੱਬ ਲਓ ਤਾਂ ਕਿ ਹਰ ਇੱਕ ਨਵੀਂ ਵੀਡੀਓ, ਨਵੀਂ ਜਾਣਕਾਰੀ ਤੁਹਾਡੇ ਤਾਈਂ ਪਹੁੰਚਦੀ ਰਹੇ। ਸੋ ਕਿਸਾਨ ਵੀਰੋ, ਸਭ ਤੋਂ ਪਹਿਲਾਂ ਜਿਹੜਾ ਸਵਾਲ ਹੈਗਾ ਕਿ ਝੋਨੇ ਦੀ ਫਸਲ ਦੇ ਵਿੱਚ ਹੁਣ ਜਿਹੜੀ ਸਮੱਸਿਆ ਮੇਨ ਆ ਰਹੀ ਹੈ ਕਿ ਜੜ੍ਹਾਂ ਕਾਲੀਆਂ ਹੋਣੀਆਂ, ਜਿਹਨੂੰ ਕਿ ਆਪਾਂ ਜਿਹੜੇ ਪਿਛਲੇ ਸਾਲਾਂ ਦੇ ਹਿਸਾਬ ਨਾਲ ਜਿਹੜੀ ਸਮੱਸਿਆ ਆਉਂਦੀ ਹੈ, ਮੈਂ ਪਹਿਲਾਂ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਸੀ ਕਿ ਇਹ ਹੁੰਦੀ ਹੈ ਮੁੱਖ ਤੌਰ 'ਤੇ ਜਦੋਂ ਲਗਾਤਾਰ ਆਪਾਂ ਝੋਨੇ ਦੀ ਫਸਲ ਦੇ ਵਿੱਚ ਲਗਾਤਾਰ ਪਾਣੀ ਖੜ੍ਹਾ ਰੱਖਦੇ ਹਾਂ ਪੰਦਰਾਂ ਦਿਨ ਜਾਂ ਵੀਹ ਦਿਨ, ਉਹ ਹੁੰਦਾ ਮੇਨ ਆਪਣਾ ਨਦੀਨ ਨਾਸ਼ਕ, ਮਤਲਬ ਨਦੀਨਾਂ ਦੀ ਜਿਹੜਾ ਹੱਲ ਕਰਨ ਵਾਸਤੇ ਕਿ ਨਦੀਨ ਜਿਹੜੇ ਹੈਗੇ ਆ ਉਹਨਾਂ ਦਾ ਵਾਧਾ ਰੁਕੇ, ਨਦੀਨ ਖੇਤ ਦੇ ਵਿੱਚ ਪੈਦਾ ਨਾ ਹੋਣ। ਅਤੇ ਪਰ ਜਦੋਂ ਆਪਾਂ ਲਗਾਤਾਰ ਉਦੋਂ ਬਾਅਦ ਵੀ ਜਿਹੜਾ ਖੇਤਾਂ ਦੇ ਵਿੱਚ ਪਾਣੀ ਖੜ੍ਹਾ ਰੱਖਦੇ ਹਾਂ ਤਾਂ ਉਹਦੇ ਨਾਲ ਜਿਹੜੇ ਹੈਗੀਆਂ ਝੋਨੇ ਦੀ ਫਸਲ ਦੇ ਵਿੱਚ ਜੜ੍ਹਾਂ ਕਾਲੀਆਂ ਹੋਣੀਆਂ, ਇਹ ਸਮੱਸਿਆ ਆ ਜਾਂਦੀ ਹੈ। ਇਹਦਾ ਕਾਰਨ ਹੁੰਦਾ ਹਾਈਡਰੋਜਨ ਸਲਫਾਈਡ ਟੌਕਸੀਸਿਟੀ ਅਤੇ ਜਾਂ ਇਹਨੂੰ ਐਕਿਓਚੀ ਡਿਜ਼ੀਜ਼ ਕਹਿ ਦਿੰਦੇ ਆ, ਕਿਉਂਕਿ ਇਹ ਇਕੱਲੇ ਪੰਜਾਬ 'ਚ ਨਹੀਂ, ਹੋਰਾਂ ਸਟੇਟਾਂ ਦੇ ਵਿੱਚ ਜਾਂ ਹੋਰਾਂ ਦੇਸ਼ਾਂ ਦੇ ਵਿੱਚ ਵੀ ਇਹ ਸਮੱਸਿਆ ਆਉਂਦੀ ਹੈ। ਇਹਦਾ ਕਾਰਨ ਹੁੰਦਾ ਜਦੋਂ ਆਪਾਂ ਝੋਨੇ ਦੀ ਫਸਲ ਦੇ ਵਿੱਚ ਜਦੋਂ ਜਿਹੜਾ ਝੋਨਾ ਝੋਨਾ ਜਿਹੜਾ ਹੈ ਕੱਦੂ ਰਾਹੀਂ ਬੀਜਿਆ ਹੁੰਦਾ, ਕੱਦੂ ਕਰਕੇ ਆਪਾਂ ਜਿਹੜੀ ਫਸਲ ਝੋਨੇ ਦੀ ਲਾਈ ਹੈ, ਉਹਦੇ ਵਿੱਚ ਜਦੋਂ ਆਪਾਂ ਲਗਾਤਾਰ ਪਾਣੀ ਖੜ੍ਹਾ ਰੱਖਦੇ ਹਾਂ ਤਾਂ ਉਹਦੇ ਵਿੱਚ ਜਿਹੜੀ ਹੈਗੀ ਹੈ ਆਕਸੀਜਨ ਦੀ ਘਾਟ ਹੋਣ ਨਾਲ ਜ਼ਮੀਨ ਦੇ ਵਿੱਚ ਜਿਹੜੇ ਬੂਟੇ ਆ ਉਹ ਲਗਾਤਾਰ ਜਿਹੜੇ ਆਪਣੇ ਖੁਰਾਕੀ ਤੱਤ ਉਹ ਜ਼ਮੀਨ ਦੇ ਵਿੱਚੋਂ ਨਹੀਂ ਚੱਕ ਸਕਦੇ, ਵਾਧਾ ਰੁਕ ਜਾਂਦਾ ਅਤੇ ਆਕਸੀਜਨ ਦੀ ਘਾਟ ਦੇ ਨਾਲ ਹੀ ਜਿਹੜੀਆਂ ਜੜ੍ਹਾਂ ਉਹ ਕਾਲੀਆਂ ਹੋ ਜਾਂਦੀਆਂ।
ਅਤੇ ਵਾਧਾ ਰੁਕਣ ਕਰਕੇ ਜਿਹੜੇ ਥੱਲੇ ਵਾਲੇ ਪੱਤੇ ਪੀਲੇ ਹੋ ਜਾਂਦੇ ਆ। ਇਸ ਤਰ੍ਹਾਂ ਲੱਗਦਾ ਜਿਵੇਂ ਨਾਈਟ੍ਰੋਜਨ ਦੀ, ਮਤਲਬ ਕਿ ਜਿਵੇਂ ਯੂਰੀਆ ਤੱਤ ਦੀ ਘਾਟ ਆ ਗਈ ਹੋਵੇ। ਜਦੋਂ ਆਪਾਂ ਬੂਟਾ ਪੱਟ ਕੇ ਦੇਖਦੇ ਹਾਂ, ਜੜ੍ਹਾਂ ਜਿਹੜੀਆਂ ਕਾਲੀਆਂ ਨਜ਼ਰ ਆਉਂਦੀਆਂ। ਇਹ ਜਿਹੜਾ ਮੇਨ ਹੈਗਾ ਹਾਈਡਰੋਜਨ ਸਲਫਾਈਡ ਟੌਕਸੀਸਿਟੀ। ਸੋ ਇਹਦੇ ਵਿੱਚ ਆਪਾਂ ਕਿਸਾਨ ਵੀਰੋ ਮੇਨ ਜਿਹੜਾ ਖਿਆਲ ਰੱਖਣਾ, ਜਦੋਂ ਆਪਾਂ ਪੰਦਰਾਂ ਦਿਨ ਲਗਾਤਾਰ ਪਾਣੀ ਖੇਤ ਦੇ ਵਿੱਚ ਖੜ੍ਹਾ ਰੱਖਿਆ, ਨਦੀਨ ਆਪਣੇ ਕਾਬੂ ਹੋ ਗਏ, ਉਦੋਂ ਬਾਅਦ ਆਪਾਂ ਖੇਤਾਂ ਦੇ ਵਿੱਚੋਂ ਪਾਣੀ ਸੁਕਾਓ। ਪਾਣੀ ਸੁਕਾਉਣ ਤੋਂ ਬਾਅਦ ਜਦੋਂ ਮਤਲਬ ਖੇਤ ਗਿੱਲਾ ਹੀ ਆਪਣਾ, ਤਿੰਨ ਤੋਂ ਪੰਜ ਦਿਨ ਬਾਅਦ ਆਪਾਂ ਦੁਬਾਰਾ ਪਾਣੀ ਛੱਡਣਾ। ਜਿੱਥੇ ਜੜ੍ਹਾਂ ਕਾਲੀਆਂ ਹੋਣ ਦੀ ਸਮੱਸਿਆ ਹੈ, ਤੁਸੀਂ ਇਹ ਧਿਆਨ ਨਾਲ ਦੇਖੋ, ਜਦੋਂ ਆਪਾਂ ਪਾਣੀ ਸੁਕਾਵਾਂਗੇ ਉਦੋਂ ਤੀਜੇ ਜਾਂ ਪੰਜਵੇਂ ਦਿਨ ਤੱਕ ਜਿਹੜਾ ਝੋਨੇ ਦੀ ਫਸਲ ਹੈ ਜਾਂ ਬੂਟੇ ਆ ਜਿਹੜੇ, ਉਹ ਨਵੀਆਂ ਜੜ੍ਹਾਂ ਉਹਦੇ ਵਿੱਚ ਬਣਨ ਲੱਗ ਪੈਂਦੀਆਂ। ਇਹਦਾ ਮਤਲਬ ਇਹੀ ਹੈ ਕਿ ਆਕਸੀਜਨ ਦੀ ਘਾਟ ਦੇ ਨਾਲ ਜਾਂ ਲਗਾਤਾਰ ਪਾਣੀ ਖੜ੍ਹਾ ਰੱਖਣ ਦੇ ਨਾਲ ਜਿਹੜੀ ਗਰੋਥ ਰੁਕੀ ਸੀਗੀ, ਜਦੋਂ ਜੜ੍ਹਾਂ ਨਵੀਆਂ ਬਣਨ ਲੱਗ ਪਈਆਂ ਉਦੋਂ ਆਪਾਂ ਪਾਣੀ ਦੁਬਾਰਾ ਲਾ ਸਕਦੇ ਹਾਂ। ਦੂਜੇ ਨੰਬਰ 'ਤੇ ਖੇਤਾਂ ਦੇ ਵਿੱਚ ਕਈ ਵਾਰ ਕਿਸਾਨ ਵੀਰ ਜਿਹੜਾ ਬਿਨਾਂ ਕਿਸੇ ਮਤਲਬ ਸਿਫਾਰਸ਼ ਦੇ ਜਾਂ ਬਿਨਾਂ ਕਿਸੇ ਆਪਾਂ ਘਾਟ ਦੇ ਸਲਫਰ ਤੱਤ ਪਾ ਦਿੰਦੇ ਹਾਂ, ਜਾਂ ਕਈ ਕਿਸਾਨ ਵੀਰਾਂ ਨੇ ਦੇਖਿਆ ਐਤਕੀ ਦੇਖਣ 'ਚ ਆਇਆ ਕਿ ਜਿਹੜਾ ਲੋਹਾ ਤੱਤ ਅੱਠ ਤੋਂ ਦਸ ਕਿੱਲੋ ਜ਼ਮੀਨ 'ਚ ਪਾ ਤਾ, ਉਹਦੀ ਵੀ ਜਿਹੜੀ ਟੌਕਸੀਸਿਟੀ ਬੂਟਿਆਂ ਨੂੰ ਆ ਜਾਂਦੀ ਹੈ। ਸੋ ਕਿਰਪਾ ਕਰਕੇ ਜਿਹੜੀ ਇਹ ਆਪਾਂ ਜਿਹੜੀ ਹੈਗੀ ਸਲਫਰ ਜਾਂ ਲੋਹਾ ਤੱਤ ਬਿਨਾਂ ਸਿਫਾਰਸ਼ ਦੇ ਜ਼ਮੀਨ ਦੇ ਵਿੱਚ, ਵੈਸੇ ਜਿਹੜਾ ਲੋਹਾ ਤੱਤ ਹੈ ਜ਼ਮੀਨ 'ਚ ਪਾਏ ਦਾ ਜਿਹੜੀ ਫਸਲ ਨੂੰ ਕੋਈ ਫਾਇਦਾ ਨਹੀਂ ਹੁੰਦਾ, ਉਲਟਾ ਜਿਹੜੀ ਟੌਕਸੀਸਿਟੀ ਹੀ ਆਉਂਦੀ ਹੈਗੀ ਆ, ਉਹਦਾ ਫਾਇਦਾ ਕੋਈ ਨਹੀਂ ਹੁੰਦਾ। ਅਤੇ ਇਸ ਤੋਂ ਇਲਾਵਾ ਜਿਹੜਾ ਪੋਟਾਸ਼ ਤੱਤ ਜੇ ਆਪਾਂ ਜ਼ਮੀਨ ਦੇ ਵਿੱਚ ਜਿਹੜੀ ਬੂਟਿਆਂ ਨੂੰ ਘਾਟ ਆਉਂਦੀ ਹੈ, ਜੇ ਆਪਾਂ ਨਹੀਂ ਦਿੰਦੇ, ਪੋਟਾਸ਼ ਦੀ ਸਹੀ ਮਾਤਰਾ ਨਹੀਂ ਦਿੰਦੇ, ਤਾਂ ਉਹਦੇ ਨਾਲ ਵੀ ਜਿਹੜੇ ਬੂਟਿਆਂ ਦੀਆਂ ਜੜ੍ਹਾਂ ਕਾਲੀਆਂ ਹੋਣ ਲੱਗ ਪੈਂਦੀਆਂ। ਸੋ ਜਿੱਥੇ ਵੀ ਆਪਾਂ ਖੇਤਾਂ ਦੇ ਵਿੱਚ ਪਿਛਲੇ ਸਾਲਾਂ ਦੇ ਵਿੱਚ ਪੋਟਾਸ਼ ਤੱਤ ਨਹੀਂ ਦਿੱਤਾ, ਤੁਸੀਂ ਦਸ ਤੋਂ ਪੰਦਰਾਂ ਕਿੱਲੋ ਜਿਹੜਾ ਹੈਗਾ ਪੋਟਾਸ਼ੀਅਮ ਕਲੋਰਾਈਡ, ਮਤਲਬ ਮਿਊਰੇਟ ਆਫ ਪੋਟਾਸ਼ ਸੱਠ ਪਰਸੈਂਟ, ਦਸ ਤੋਂ ਪੰਦਰਾਂ ਕਿੱਲੋ ਪ੍ਰਤੀ ਏਕੜ ਝੋਨੇ ਦੀ ਫਸਲ ਨੂੰ ਜਦੋਂ ਤੱਕ ਫੁਟਾਰਾ ਉਹ ਲੈ ਰਹੀ ਹੈ ਤਾਂ ਤੁਸੀਂ ਜ਼ਰੂਰ ਦੇ ਸਕਦੇ ਹੋ। ਅੱਗੇ ਕਿਸਾਨ ਵੀਰੋ ਆਪਾਂ ਗੱਲ ਕਰਦੇ ਹਾਂ ਕਿ ਜਿਹੜਾ ਕਿਸਾਨ ਵੀਰਾਂ ਨੂੰ ਮੈਂ ਸਿਫਾਰਸ਼ ਕੀਤੀ ਜਿਹੜੀ ਸ ਸਪਰੇਅ ਆਪਾਂ ਕਰਨੀ ਹੈਗੀ ਫੁਟਾਰੇ ਵਾਸਤੇ, ਜਿਹਦੇ ਵਿੱਚ ਜ਼ਿੰਕ ਸਲਫੇਟ ਇੱਕੀ ਪਰਸੈਂਟ, ਲੋਹਾ ਤੱਤ ਉੱਨੀ ਪਰਸੈਂਟ, ਅੱਧਾ ਕਿਲੋ ਕਲੀ ਦਾ ਪਾਣੀ, ਜਿਹੜੀ ਅੱਧਾ ਕਿਲੋ ਅਣਬੁਝਿਆ ਚੂਨਾ ਰਾਤ ਨੂੰ ਆਪਾਂ ਭਿਉਣਾ, ਅਗਲੇ ਦਿਨ ਉਹ ਜਿਹੜੀ ਹੈਗੀ ਹੈ ਉਹ ਆਪਾਂ ਪਾਣੀ ਵਰਤਣਾ ਫਿਲਟਰ ਕੀਤਾ ਹੋਇਆ, ਅਤੇ ਇੱਕ ਕਿਲੋ ਯੂਰੀਆ, ਇਹ ਵੱਖਰੇ ਵੱਖਰੇ ਘੋਲ ਕੇ ਸਪਰੇਅ ਕਰਨੀ ਆ। ਅਤੇ ਇਹ ਦੇਖਣ 'ਚ ਆਇਆ ਕਿ ਕਿਸਾਨ ਵੀਰ ਆ ਜਿਹੜੇ ਉਹ ਜਿਹੜੇ ਚਲੇਟਡ ਪ੍ਰੋਡਕਟ ਵਰਤ ਰਹੇ ਆ।
ਅਤੇ ਉਦੋਂ ਬਾਅਦ ਜਿਹੜੇ ਸਵਾਲ ਆਉਂਦੇ ਆਪਾਂ ਨੂੰ ਕਿ ਇਹਦੇ ਜਿਹੜੇ ਹੈਗੇ ਰਿਜ਼ਲਟ ਆਪਾਂ ਨੂੰ ਸਹੀ ਮਾਤਰਾ ਦੇ ਵਿੱਚ ਨਹੀਂ ਮਿਲੇ। ਸੋ ਕਿਸਾਨ ਵੀਰਾਂ ਨੂੰ ਇਹ ਗੁਜ਼ਾਰਿਸ਼ ਹੈ ਕਿ ਕਿਸਾਨ ਵੀਰੋ, ਜਿਹੜਾ ਹੈਗਾ ਚਲੇਟਡ ਆਪਾਂ ਜਿੰਕ ਜਾਂ ਲੋਹਾ ਤੱਤ ਇਹਨਾਂ ਵਰਤਣ ਦੀ ਬਜਾਏ ਜਿੰਕ ਸਲਫੇਟ ਇੱਕੀ ਪਰਸੈਂਟ ਅਤੇ ਫੈਰਸ ਸਲਫੇਟ ਉੱਨੀ ਪਰਸੈਂਟ ਜੇ ਤੁਸੀਂ ਇਹ ਤੱਤ ਵਰਤੋਂ, ਪਲੱਸ ਜਿਹੜਾ ਇੱਕ ਇੱਕ ਕਿੱਲੋ ਯੂਰੀਆ ਅਤੇ ਅੱਧਾ ਕਿੱਲੋ ਅਣਬੁਝਿਆ ਚੂਨਾ, ਜਿਹੜਾ ਰਾਤ ਨੂੰ ਆਪਾਂ ਜਿਹੜਾ ਕਲੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਉਹ ਭਿਉਣਾ ਅਤੇ ਉਹਦਾ ਆਪਾਂ ਸਵੇਰ ਨੂੰ ਨਿੱਤਰਿਆ ਹੋਇਆ ਫਿਲਟਰ ਕੀਤਾ ਹੋਇਆ ਪਾਣੀ ਜਿਹੜਾ ਹਰੇਕ ਪੰਪ ਦੇ ਵਿੱਚ ਆਪਾਂ ਇੱਕ ਦੋ ਲੀਟਰ ਉਹ ਵਰਤਣਾ, ਤਾਂ ਉਹਦੇ ਨਾਲ ਆਪਾਂ ਬੈਸਟ ਰਿਜ਼ਲਟ ਜਿਹੜੇ ਹੈਗੇ ਫੁਟਾਰੇ ਵਾਸਤੇ ਲੈ ਸਕਦੇ ਹਾਂ। ਜਿਹੜੇ ਪਿਛਲੇ ਸਾਲਾਂ ਤੋਂ ਕਿਸਾਨ ਵੀਰ ਵਰਤ ਰਹੇ ਆ, ਉਹਨਾਂ ਨੂੰ ਰਿਜ਼ਲਟ ਜਿਹੜੇ ਬੜੇ ਵਧੀਆ ਮਿਲੇ ਆ। ਅਤੇ ਜੇ ਉਹ ਕਿਸਾਨ ਵੀਰ ਇਹ ਵੀਡੀਓ ਸੁਣ ਰਹੇ ਆ ਤਾਂ ਥੱਲੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਿ ਤੁਹਾਨੂੰ ਜਿਹੜੇ ਰਿਜ਼ਲਟ ਇਹਦੇ ਸਹੀ ਮਿਲੇ ਆ ਜਾਂ ਘੱਟ ਮਿਲੇ ਆ। ਇਹਦੇ ਬਾਰੇ ਜਾਣਕਾਰੀ ਥੱਲੇ ਹੋਰ ਕਿਸਾਨ ਵੀਰਾਂ ਦੀ ਜਾਣਕਾਰੀ ਲਈ ਥੱਲੇ ਜਿਹੜਾ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਅਤੇ ਅੱਗੇ ਜਿਹੜਾ ਕਿਸਾਨ ਵੀਰੋ, ਇੱਕ ਮੇਰੇ ਦੇਖਣ 'ਚ ਆਇਆ ਕਿ ਇਹ ਦੇਖ ਕੇ ਜਿਹੜੀ ਬੜੀ ਜਿਹੜੀ ਹੈਗੀ ਦੇਖਣ ਦੇ ਵਿੱਚ ਆਈ ਹੈ ਕਿ ਜਿਹੜਾ ਹੁਣ ਕਿਸਾਨ ਵੀਰ ਜਿਹੜੇ ਯੂਰੀਆ ਜਦੋਂ ਆਪਾਂ ਖਾਦ ਪਾਉਂਦੇ ਹਾਂ ਜਾਂ ਪਹਿਲੀ ਡੋਜ਼ ਆ ਜਾਂ ਦੂਜੀ ਡੋਜ਼ ਆ, ਉਹਦੇ ਵਿੱਚ ਕਿਸਾਨ ਵੀਰ ਜਿਹੜੇ ਉੱਲੀ ਨਾਸ਼ਕ ਹੈ, ਜਿਹਦੇ ਵਿੱਚ ਬਾਰਾਂ ਤਰੇਹਠ ਜਾਂ ਜਿਹੜਾ ਹੈਗਾ ਕਈ ਵਾਰ ਦਾਣੇਦਾਰ ਜਿਹੜਾ ਹੈਗਾ ਕੀਟਨਾਸ਼ਕ, ਜਿਹਦੇ ਵਿੱਚ ਕਾਰਟਪ ਹੈ ਜਾਂ ਤੁਸੀਂ ਸ਼ੁਰਾਡਾਨ, ਉਹ ਕਿਸਾਨ ਵੀਰ ਜਿਹੜੇ ਪਾ ਰਹੇ ਆ। ਅਤੇ ਪਿਛਲੇ ਦਿਨੀਂ ਮੈਂ ਸੋਸ਼ਲ ਮੀਡੀਆ 'ਤੇ ਦੇਖਿਆ ਸੀਗਾ, ਉਹਦੇ ਵਿੱਚ ਜਿਹੜੇ ਹੈ ਕਿਸਾਨ ਵੀਰ ਆਪਦੇ ਹੱਥ ਜਿਹੜੇ ਹਰੇ ਨੀਲੇ ਜਿਹੜੇ ਉਹਨਾਂ ਦੀਆਂ ਫੋਟੋਆਂ ਪਾ ਰਹੇ ਆ। ਉਹਦੇ ਵਿੱਚ ਕਿਸਾਨ ਵੀਰੋ ਆਪਣਾ ਹੈਗਾ ਕਿ ਚਲੋ ਆਪਾਂ ਫਸਲ ਦੇ ਵਾਧੇ ਵਾਸਤੇ ਪਾ ਰਹੇ ਹਾਂ, ਫਸਲ ਦਾ ਵਾਧਾ ਹੋਵੇ ਨਾ ਹੋਵੇ, ਉਹਦੇ ਵਿੱਚ ਆਪਣੀ ਹੈਲਥ ਦੀ ਜਿਹੜੀ ਹੈਗੀ ਹੈ ਹੈਲਥ ਦਾ, ਆਪਣੀ ਸਿਹਤ ਦਾ ਬੜਾ ਨੁਕਸਾਨ ਹੁੰਦਾ। ਮੈਂ ਪਹਿਲਾਂ ਇਹਦੇ ਬਾਰੇ ਪਿਛਲੇ ਸਾਲ ਵੀ ਵੀਡੀਓ ਪਾਈ ਸੀਗੀ ਕਿ ਜਦੋਂ ਆਪਾਂ ਕੋਈ ਕੀਟਨਾਸ਼ਕ ਜਾਂ ਕੋਈ ਆਪਾਂ ਖਾਦ ਪਾਉਣੀ ਹੈ, ਚਾਹੇ ਉਹ ਯੂਰੀਆ ਜਾਂ ਡੀ ਏ ਪੀ ਹੈ ਜਾਂ ਸੁਪਰ ਹੈ, ਜਾਂ ਆਪਾਂ ਕੋਈ ਕੀਟਨਾਸ਼ਕ ਜਾਂ ਉੱਲੀਨਾਸ਼ਕ ਆਪਦੇ ਹੱਥੀਂ ਛਿੱਟਾ ਦੇਣਾ, ਉਹਦੇ ਵਾਸਤੇ ਤੁਸੀਂ ਜਿਹੜਾ ਹੈਗਾ ਆਪਦੇ ਹੱਥਾਂ ਦੇ ਉੱਤੇ ਜਿਹੜੇ ਗਲਵਜ਼ ਹੈ ਜਾਂ ਜਿਹੜੇ ਦਸਤਾਨੇ ਹੈ, ਬਾਜ਼ਾਰ ਦੇ ਵਿੱਚੋਂ ਵੀਹ ਪੱਚੀ ਰੁਪਈਆਂ ਦਾ, ਤੀਹ ਰੁਪਈਆਂ ਦਾ ਜਿਹੜਾ ਉਹ ਜਿਹੜੇ ਗਲਵਜ਼ ਮਿਲ ਜਾਂਦੇ ਆ, ਅਤੇ ਤੁਸੀਂ ਉਹ ਛਿੱਟਾ ਦੇਣ ਵਾਸਤੇ ਜਿਹੜੇ ਉਹ ਪ੍ਰੋਡਕਟ ਆ ਜਿਹੜੇ ਉਹ ਜ਼ਰੂਰ ਵਰਤੋ, ਹੈਂਡ ਗਲਵਸ। ਅਤੇ ਕਿਸਾਨ ਵੀਰਾਂ ਨੇ ਜਿਹੜਾ ਹੈਗਾ ਇਹ ਆਮ ਤੌਰ 'ਤੇ ਦੇਖਣ 'ਚ ਰੁਝਾਨ ਆਇਆ ਕਿ ਉਹ ਆਪਣੇ ਹੱਥ ਆ ਜਿਹੜੇ ਉਹ ਨੀਲੇ ਜਾਂ ਹਰੇ ਕਰਕੇ ਜਿਹੜਾ ਦਿਖਾਉਣ ਦੇ ਵਿੱਚ ਆਪਣਾ ਮਾਣ ਮਹਿਸੂਸ ਕਰਦੇ ਆ। ਇਹਦੇ ਵਿੱਚ ਕਿਸਾਨ ਵੀਰੋ ਜਿਹੜਾ ਮੇਨ ਤੌਰ 'ਤੇ ਆਪਾਂ ਨੂੰ ਜਿਹੜਾ ਗਿਆਨ ਨਹੀਂ ਹੈਗਾ, ਜਦੋਂ ਆਪਾਂ ਕੀਟਨਾਸ਼ਕ ਆ ਚਾਹੇ ਕੋਈ ਖਾਦ ਹੈ ਜਿਹਦੇ ਵਿੱਚ urea, D A P, single super phosphate ਆ, ਜਦੋਂ ਆਪਾਂ ਨੰਗੇ ਹੱਥੀਂ ਵਰਤਦੇ ਹਾਂ ਤਾਂ ਉਹਦੇ ਵਿੱਚ ਜਿਹੜਾ ਹੈਗਾ ਆਪਣੇ ਡਰਮੈਨ ਮਤਲਬ ਡਰਮੇਟ ਡਰਮੇਟੋਲੋਜੀਕਲ।
ਮਾਫ ਕਰਨਾ, ਪਰ ਉਹ ਡਰਮੇਟੋਲੋਜੀਕਲ ਸਮੱਸਿਆਵਾਂ ਜਿਹਦੇ ਵਿੱਚ ਚਮੜੀ ਨਾਲ ਖਾਸ ਤੌਰ 'ਤੇ ਜਿਹੜੀ ਆਪਾਂ ਡਰਮੇਟੋਲੋਜੀ ਕਹਿ ਦਿੰਦੇ ਚਮੜੀ ਦੀ ਸਟੱਡੀ, ਜਿਹਦੇ ਵਿੱਚ ਆਪਣੀ ਸਕਿਨ ਦੇ ਰਾਹੀਂ ਜਿਹੜੇ ਹੈਗੇ ਆ ਕੀਟਨਾਸ਼ਕ ਹੈ, ਚਾਹੇ ਉੱਲੀਨਾਸ਼ਕ ਹੈ ਜਾਂ ਆਪਣੀਆਂ ਖਾਦਾਂ ਵਰਤਦੇ ਹਾਂ, ਤਾਂ ਜਿਹੜੀਆਂ ਆਪਣੀ ਸਕਿਨ ਦੇ ਰਾਹੀਂ ਆਪਣੇ ਖੇਤ, ਆਪਣੇ ਜਿਹੜੇ ਸਰੀਰ ਦੇ ਵਿੱਚ, ਆਪਣੇ ਖੂਨ ਦੇ ਵਿੱਚ ਪ੍ਰਵੇਸ਼ ਕਰ ਜਾਂਦੇ ਆ ਅਤੇ ਆਪਾਂ ਨੂੰ ਵੱਖ-ਵੱਖ ਤਰ੍ਹਾਂ ਦੀਆਂ ਬਿਮਾਰੀਆਂ, ਜਿਹਦੇ ਵਿੱਚ ਸਾਹ ਦੀਆਂ ਸਮੱਸਿਆਵਾਂ ਅਤੇ ਆਪਣੀ ਜਿਹੜੀ ਪ੍ਰਜਨਨ ਦੀਆਂ ਸਮੱਸਿਆਵਾਂ, ਹੈਲਥ ਸਮੱਸੀ ਹੈਲਥ ਸਮ ਹੈਲਥ ਸੰਬੰਧੀ ਜਿਹੜੀਆਂ ਸਮੱਸਿਆਵਾਂ ਉਹ ਆਉਣ ਆਉਣੀਆਂ ਜਿਹੜੀਆਂ ਸ਼ੁਰੂ ਹੋ ਜਾਂਦੀਆਂ, ਉਹ ਸੁਭਾਵਿਕ ਹੈ। ਸੋ ਕਿਰਪਾ ਕਰਕੇ ਇਹਦੇ ਨਾਲ ਸੰਬੰਧਿਤ ਵੀ ਆਪਾਂ ਨੂੰ ਜਿਹੜਾ ਧਿਆਨ ਦੇਣ ਦੀ ਜ਼ਰੂਰਤ ਹੈਗੀ ਹੈ। ਇੱਦੋਂ ਅੱਗੇ ਹੈਗਾ ਜਿਹੜੇ ਕਿਸਾਨ ਵੀਰਾਂ ਦੇ ਸਵਾਲ ਆਉਂਦੇ ਆ ਕਿ ਜਿਹੜਾ ਆਪਾਂ ਫੋਕ ਬਣਨ ਤੋਂ ਜਿਹੜੀ ਹੈਗੀ ਵੀਡੀਓ ਪਾਈ ਸੀਗੀ, ਫੋੜ ਫੋਕ ਬਣਨ ਤੋਂ ਬਚਾਉਣ ਵਾਸਤੇ ਜਿਹੜੇ ਆਪਾਂ ਤੇਰਾਂ ਜ਼ੀਰੋ ਪੰਤਾਲੀ ਜਿਹੜੇ ਪੋਟਾਸ਼ ਦੀ ਜਿਹੜੀ ਸਪਰੇਅ ਕਰਨੀ ਆ ਜਾਂ ਬੋਰਨ ਦੀ ਸਪਰੇਅ ਕਰਨੀ ਆ, ਉਹ ਆਪਾਂ ਜਿਹੜੀ ਹੈਗੀ ਗੋਭ ਦੇ ਟਾਈਮ 'ਤੇ ਕਰਨੀ ਹੈ। ਅਤੇ ਕਈ ਕਿਸਾਨ ਵੀਰਾਂ ਦਾ ਸਵਾਲ ਹੈਗਾ ਜੇ ਆਪਾਂ ਪਹਿਲਾਂ ਪੋਟਾਸ਼ ਪਾਈ ਹੈ ਤਾਂ ਉਹਦੇ ਵਿੱਚ ਆਪਾਂ ਨੂੰ ਸਪਰੇਅ ਕਰਨ ਦੀ ਜ਼ਰੂਰਤ ਹੈ ਜਾਂ ਨਹੀਂ ਹੈ। ਸੋ ਕਿਸਾਨ ਵੀਰੋ, ਉਹਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜੀ ਆਪਾਂ ਪਹਿਲਾਂ ਜ਼ਮੀਨ ਦੇ ਵਿੱਚ ਖਾਦ ਦਿੱਤੀ ਹੈ, ਉਹ ਆਪਾਂ ਬੂਟੇ ਦੇ ਵਾਧੇ ਵਾਸਤੇ, ਜਿਹਦੇ ਵਿੱਚ ਨਾਈਟ੍ਰੋਜਨ ਹੈ, ਫਾਸਫੋਰਸ ਹੈ, ਫਾਸਫੋਰਸ ਜਿਹੜੀ ਕਣਕ ਨੂੰ ਆਪਾਂ ਦਿੱਤੀ ਆ ਉਹ ਵਰਤੀ ਜਾਂਦੇ ਹਾਂ ਅਤੇ ਪਲੱਸ ਜਿਹੜੀ ਆ ਪੋਟਾਸ਼ ਦੇ ਤੀ। ਉਸ ਤੋਂ ਬਾਅਦ ਜਿਹੜਾ ਆਪਾਂ ਗੋਭ ਦੇ ਵਿੱਚ ਆਉਣੀ ਆ ਜਦੋਂ ਫਸਲ, ਤਾਂ ਉਦੋਂ ਜੇ ਆਪਾਂ ਤੇਰਾਂ ਜ਼ੀਰੋ ਪੰਤਾਲੀ ਦੀ ਜਿਹੜੀ ਹੈਗੀ ਸਪਰੇਅ ਕਰਦੇ ਹਾਂ, ਪਿਛਲੇ ਸਾਲਾਂ ਦੇ ਵਿੱਚ ਰਿਜ਼ਲਟ ਇਹਦੇ ਬੜੇ ਵਧੀਆ ਮਿਲੇ ਆ। ਦੋ ਪਰਸੈਂਟ ਤੇਰਾਂ ਜ਼ੀਰੋ ਪੰਤਾਲੀ, ਜਿਹਦੇ ਵਿੱਚ ਦੋ ਕਿੱਲੋ ਤੇਰਾਂ ਜ਼ੀਰੋ ਪੰਤਾਲੀ ਸੌ ਲੀਟਰ ਪਾਣੀ ਮਗਰ ਆਪਾਂ ਸਪਰੇਅ ਕਰਦੇ ਹਾਂ, ਪਲੱਸ ਬੋਰੋਨ ਜਿਹੜਾ ਹੈਗਾ ਅੱਸੀ ਤੋਂ ਲੈ ਕੇ ਸੌ ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਤੇਰਾਂ ਜ਼ੀਰੋ ਪੰਤਾਲੀ ਦੇ ਨਾਲ, ਅਤੇ ਗੋਭ 'ਚ ਆਉਣ ਸਮੇਂ ਜਿਹੜਾ ਇੱਕ ਉੱਲੀਨਾਸ਼ਕ ਸਪਰੇਅ ਕਰਨਾ, ਉਹਦੇ ਵਿੱਚ ਆਪਾਂ ਜਿਹੜੀ ਫੋਕ ਘਟਾਉਣ ਦੇ ਵਿੱਚ ਆਪਾਂ ਨੂੰ ਬੜੀ ਵਧੀਆ ਜਿਹੜੀ ਮਦਦ ਮਿਲਦੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ। ਕਈ ਕਿਸਾਨ ਵੀਰਾਂ ਦਾ ਸਵਾਲ ਹੈ ਕਿ ਜੇ ਆਪਾਂ ਜਿਹੜੀ ਅਸੀਂ ਪੋਟਾਸ਼ ਪਾਤੀ, ਅਸੀਂ ਜਾਂ ਕਰੀਏ ਜਾਂ ਨਾ ਕਰੀਏ, ਉਹ ਕਿਸਾਨ ਵੀਰੋ ਤੁਹਾਡੀ ਮਰਜ਼ੀ ਹੈ। ਜੇ ਆਪਾਂ ਫਸਲ ਤੋਂ ਵਧੀਆ ਝਾੜ ਅਤੇ ਵਧੀਆ ਆਪਾਂ ਜਿਹੜਾ ਹੈਗਾ ਮੁਨਾਫਾ ਲੈਣਾ ਚਾਹੁੰਦੇ ਹਾਂ, ਤਾਂ ਆਪਾਂ ਨੂੰ ਜਿਹੜੀ ਸਪਰੇਅ ਇਹ ਜਿਹੜੀਆਂ ਕਰਨੀਆਂ ਚਾਹੀਦੀਆਂ ਨੇ। ਉਹ ਜਿਹੜਾ ਆਪਣੇ 'ਤੇ ਨਿਰਭਰ ਕਰਦਾ ਕਿ ਜੇ ਆਪਾਂ ਸਮੇਂ-ਸਮੇਂ 'ਤੇ ਜੇ ਇਸ ਤਰ੍ਹਾਂ ਜਿਹੜੀਆਂ ਸਮ ਜਿਹੜੀਆਂ ਸਪਰੇਆਂ ਕਰਦੇ ਹਾਂ ਝਾੜ ਵਧਾਉਣ ਵਾਲੀਆਂ, ਬਜਾਏ ਕਿ ਆਪਾਂ ਕਿਸੇ ਤਰ੍ਹਾਂ ਦੇ ਗਰੋਥ ਪ੍ਰਮੋਟਰ ਜਾਂ ਗਰੋਥ ਰੈਗੂਲੇਟਰ ਵਰਤੀਏ, ਤਾਂ ਉਹਦੇ ਥਾਂ 'ਤੇ ਆਪਾਂ ਜਿਹੜੇ ਤੱਤਾਂ ਵਾਲੀਆਂ ਸਪਰੇਆਂ ਕਰੀਏ ਤਾਂ ਆਪਾਂ ਜਿਹੜੇ ਵਧੀਆ ਝਾੜ ਅਤੇ ਵਧੀਆ ਮੁਨਾਫਾ ਲੈ ਸਕਦੇ ਹਾਂ ਘੱਟ ਖਰਚੇ 'ਤੇ। ਅਤੇ ਇੱਕ ਗੁਜ਼ਾਰਿਸ਼ ਹੋਰ ਆ ਕਿ ਜਿਹੜੇ ਕਿਸਾਨ ਵੀਰ ਆ ਉਹ ਪਹਿਲਾਂ ਤੋਂ ਹੀ ਜਿਹੜੇ ਹੈਗੇ ਆ ਉੱਲੀ ਨਾਸ਼ਕ ਜਾਂ ਕੀਟਨਾਸ਼ਕ ਪਾਉਣ ਲੱਗ ਪੈਂਦੇ, ਜਿਹਦੇ ਬਾਰੇ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਜਿਹਦੇ ਵਿੱਚ ਆਪਾਂ ਜਿਹੜੇ ਆਪਣੀ ਹੈਲਥ ਨੂੰ ਵੀ ਜਿਹੜਾ ਹੈਗਾ ਡੈਮੇਜ ਕਰਦੇ ਹਾਂ, ਆਪਣੀ ਸਿਹਤ ਨੂੰ ਵੀ ਪ੍ਰਭਾਵਿਤ ਕਰਦੇ ਹਾਂ ਅਤੇ ਆਪਣਾ ਪੈਸਾ ਵੀ ਆਪਾਂ ਫਜ਼ੂਲ ਵ ਜਿਹੜਾ ਹੈਗਾ ਖਰਾਬ ਕਰਦੇ ਹਾਂ। ਉਹਨਾਂ ਚੀਜ਼ਾਂ ਤੋਂ ਆਪਾਂ ਗੁਰੇਜ਼ ਕਰੀਏ। ਜਿਹੜਾ ਸਿਫਾਰਸ਼ ਕੀਤੀ ਗਈ ਹੈ ਖੇਤੀ ਮਾਹਰਾਂ ਵੱਲੋਂ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜਾਂ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਵੱਲੋਂ, ਉਹਦੇ ਸਿਫਾਰਸ਼ ਦੇ ਅਨੁਸਾਰ ਆਪਾਂ ਜਿਹੜੇ ਹੈਗੇ ਆ ਪਹਿਲਾਂ ਤੱਤ, ਫਸਲ ਨੂੰ ਦਈਏ, ਉਹ ਤੋਂ ਬਾਅਦ ਜਿਹੜੀਆਂ ਸਪਰੇਆਂ ਕਰੀਏ ਤੱਤਾਂ ਦੀਆਂ। ਫਿਰ ਜੇ ਲੋੜ ਅਨੁਸਾਰ ਜੇ ਕੀੜੇ ਮਕੌੜਿਆਂ ਦਾ ਜਾਂ ਬਿਮਾਰੀ ਦਾ ਅਟੈਕ ਹੁੰਦਾ ਤਾਂ ਉਹਦੇ ਅਨੁਸਾਰ ਆਪਾਂ ਜਿਹੜੇ ਹੈਗੇ ਆ ਕੀਟਨਾਸ਼ਕ ਸਪਰੇਅ ਕਰਨੇ ਆ, ਉਹ ਵੀ ਈ ਟੀ ਐਲ ਲੈਵਲ 'ਤੇ ਆ ਕੇ। ਉੱਲੀ ਨਾਸ਼ਕ ਆਪਾਂ ਜਿਹੜੀ ਸਪਰੇਅ ਦੇਣੀ ਹੈ, ਜਦੋਂ ਫਸਲ ਗੋਭ 'ਚ ਆਉਂਦੀ ਹੈ ਉਦੋਂ ਆਪਾਂ ਲਾਜ਼ਮੀ ਇੱਕ ਉੱਲੀ ਨਾਸ਼ਕ ਦੇਣਾ। ਪਿਛਲੇ ਸਾਲ ਪਿਛਲੇ ਸਾਲ ਵੀ ਮੈਂ ਇਹੀ ਕਿਹਾ ਸੀ, ਜਿਹੜੇ ਕਿਸਾਨ ਵੀਰਾਂ ਨੇ ਜਿਹੜੇ ਹੈਗੇ ਉੱਲੀ ਨਾਸ਼ਕ ਉੱਲੀ ਰੋਗ ਦੀ ਉੱਲੀ ਰੋਗ ਦਾ ਹਮਲਾ ਹੋਣ ਤੋਂ ਬਾਅਦ ਕੀਤੇ ਆ ਸਪਰੇਅ, ਉੱਥੇ ਜਿਹੜਾ ਕਿ ਝਾੜ ਘਟਿਆ। ਸੋ ਇਸ ਕਰਕੇ ਸਮੇਂ-ਸਮੇਂ 'ਤੇ ਖੇਤੀ ਮਾਹਿਰਾਂ ਦੀ ਰਾਏ ਦੇ ਅਨੁਸਾਰ ਜਿਹੜਾ ਆਪਾਂ ਜਿਹੜੀ ਸਪਰੇਅ ਕਰਨੀ ਹੈ, ਚਾਹੇ ਆਪਾਂ ਖਾਦ ਪਾਉਣੀ ਹੈ, ਉਹ ਆਪਾਂ ਕਰਾਂਗੇ ਤਾਂ ਵਧੀਆ ਝਾੜ ਘੱਟ ਖਰਚੇ ਨਾਲ ਵਧੀਆ ਮੁਨਾਫਾ ਲੈ ਕੇ ਆਪਾਂ ਜਿਹੜੀ ਫਸਲ ਆਪਣੀ ਲੈ ਸਕਦੇ ਹਾਂ। ਹੋਰ ਤੁਹਾਡਾ ਕੋਈ ਸੁਝਾਅ ਸੁਝਾਅ ਜਾਂ ਸਵਾਲ ਹੋਵੇ ਜ਼ਰੂਰ ਦੱਸਿਓ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ।